ਤਾਂ ਯੁਵਰਾਜ ਭਾਰਤ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਸਵਾਗਤ ਕਰਦੇ ਹਾਂ। ਤਾਂ ਇਸ ਟਾਈਮ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਹਲਕਾ ਵੈਸਟ ਕੋਟ ਖਾਲਸਾ ਨਿਊ ਦਸ਼ਮੇਸ਼ ਨਗਰ ਤੇ, ਜਿੱਥੇ ਕਿ ਗਿਆਰ੍ਹਵੀਂ ਵਾਲੀ ਸਰਕਾਰ ਦਾ ਸਾਲਾਨਾ ਪੰਦਰਵਾਂ ਉਰਸ ਦਾ ਜਿਹੜਾ ਸਮਾਗਮ ਕੀਤਾ ਜਾ ਰਿਹਾ ਵਾ। ਤਾਂ ਮੈਂ ਸਹਿਯੋਗੀ ਨੂੰ ਬੋਲਾਂਗਾ ਇੱਕ ਵਾਰੀ ਜਰਾ ਤਸਵੀਰਾਂ ਇੱਧਰ ਦਿਖਾਈਆਂ ਜਾਣ। ਤਾਂ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੁਹਾਡੇ ਆਪਣੇ ਚੈਨਲ Yuvraj Bharat news ਉੱਤੇ, ਜਿਹਦੇ ਵਿੱਚ ਕਿ ਅੱਜ ਗਿਆਰ੍ਹਵੀਂ ਵਾਲੀ ਸਰਕਾਰ ਦਾ ਜਿਹੜਾ ਕਿ ਉਰਸ ਮਨਾਇਆ ਜਾ ਰਿਹਾ ਔਰ ਲਗਾਤਾਰ ਪੰਦਰਾਂ ਸਾਲ ਹੋ ਗਏ ਨੇ ਇਹ ਉਰਸ ਨੂੰ ਮਨਾਉਂਦੇ। ਸਭ ਤੋਂ ਪਹਿਲਾਂ ਦਿਖਾਵਾਂਗੇ ਇੱਥੇ ਤਾਂ ਰੌਣਕਾਂ, ਲੰਗਰ ਅਟੂਟ ਚੱਲ ਰਹੇ ਨੇ। ਤਾਂ ਅੰਦਰ ਸਹਿਯੋਗੀ ਨੂੰ ਬੋਲਾਂਗਾ ਇੱਕ ਵਾਰੀ ਸਾਰੇ ਪਾਸੇ ਜਰਾ ਕੈਮਰਾ ਘੁਮਾ ਕੇ ਦਿਖਾਇਆ ਜਾਵੇ। ਤਾਂ ਨਿਊ ਦਸ਼ਮੇਸ਼ ਨਗਰ ਕੋਟ ਖਾਲਸਾ ਦੇ ਵਿੱਚ ਜਿਹੜੇ ਕਿ ਹਰ ਸਾਲ ਔਰ ਤਕਰੀਬਨ ਪੰਦਰਵਾਂ ਉਰਸ ਹੈ ਜਿਹੜਾ ਕਿ ਇਸ ਵਾਰ ਮਨਾਇਆ ਜਾ ਰਿਹਾ ਹੈ ਕੋਟ ਖਾਲਸਾ ਨਿਊ ਦਸ਼ਮੇਸ਼ ਨਗਰ ਦੇ ਵਿੱਚ, ਜਿਹੜੀ ਕਿ ਰੌਣਕਾਂ ਲੱਗੀਆਂ ਨੇ, ਪੂਰਾ ਇਲਾਕਾ ਨਿਵਾਸੀ ਔਰ ਦੂਰ ਦਰਾਜ਼ ਦੇ ਲੋਕ ਵੀ ਜਿਹੜੇ ਇੱਥੇ ਪਹੁੰਚਦੇ ਨੇ। ਤਾਂ ਅੱਜ ਜਿਹੜਾ ਵਾ ਸੂਫੀ ਕਲਾਮ ਪ੍ਰੋਗਰਾਮ ਵੀ ਚੱਲੇਗਾ ਇੱਥੇ, ਉਹ ਵੀ ਅਸੀਂ ਆਪਣੇ ਚੈਨਲ ਦੇ ਉੱਤੇ ਲਾਈਵ ਦਿਖਾਵਾਂਗੇ। ਤਾਂ ਤਸਵੀਰਾਂ ਦਿਖਾ ਰਹੇ ਹਾਂ ਦਰਬਾਰ ਦੀਆਂ। ਸਹਿਯੋਗੀ ਨੂੰ ਬੋਲਾਂਗਾ ਇੱਕ ਵਾਰੀ ਅੰਦਰ ਜਾ ਕੇ ਸਾਰਾ ਇੱਥੋਂ ਦਾ ਜਿਹੜਾ ਪਰਮਾਤਮਾ ਦੇ ਘਰ ਦਾ ਨਜ਼ਾਰਾ ਹੈ, ਉਹ ਦਿਖਾਇਆ ਜਾਵੇ। ਤਾਂ ਦੇਖ ਸਕਦੇ ਹੋ ਤੁਸੀਂ ਜਿਹੜੀਆਂ ਤਸਵੀਰਾਂ ਲਾਈਵ ਐਂਡ ਐਕਸਕਲੂਸਿਵ ਤੁਹਾਡੇ ਆਪਣੇ ਚੈਨਲ Yuvraj Bharat news ਤੇ ਦਿਖਾ ਰਹੇ ਹਾਂ ਅਸੀਂ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇਸ ਟਾਈਮ ਜਿਹੜੀਆਂ ਕਿ ਰਸਮਾਂ ਅਦਾ ਕੀਤੀਆਂ ਜਾ ਰਹੀਆਂ, ਤਾਂ ਪੂਰਾ ਜਿਸ ਤਰ੍ਹਾਂ ਮਾਹੌਲ ਬਣਦਾ ਵਾ ਔਰ ਇਲਾਕੇ ਦੇ ਵਿੱਚ ਜਿਹੜੇ ਲੋਕ ਨੇ ਇੱਥੋਂ ਦੇ ਦੂਰ ਦਰਾਜ ਉਹਨਾਂ ਦੇ ਰਿਸ਼ਤੇਦਾਰ ਔਰ ਤਕਰੀਬਨ ਕੀ ਦੇਖ ਸਕਦੇ ਹੋ ਕਿ ਪੂਰਾ ਇਲਾਕਾ ਜਿਹੜਾ ਕਿਤੇ ਉਮੜਿਆ ਹੈ। ਸੈਂਕੜਿਆਂ ਦੀ ਤਾਦਾਦ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ। ਤਾਂ ਰਸਮਾਂ ਅਦਾ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਤੁਹਾਨੂੰ ਤੁਹਾਡੇ ਆਪਣੇ ਚੈਨਲ ਯੁਵਰਾਜ ਭਾਰਤ ਤੇ ਦਿਖਾ ਰਹੇ ਹਾਂ। ਤਾਂ ਮੈਂ ਸਹਿਯੋਗੀ ਨੂੰ ਬੋਲਾਂਗਾ। ਤਾਂ ਦਰਬਾਰ ਸਜਦਾ ਪਿਆ ਵਾ, ਦੇਖ ਸਕਦੇ ਹੋ ਤੁਸੀਂ ਮਹਾਰਾਜ ਜੀ ਦੀ ਪਾਲਕੀ ਔਰ ਬ੍ਰਹਮਲੀਨ ਸੰਤ ਬਾਬਾ ਚਰਨਦਾਸ ਜੀ, ਜਿਨ੍ਹਾਂ ਦੇ ਰਹਿਮੋ ਕਰਮ ਦੇ ਉੱਤੇ ਇਹ ਸਮਾਗਮ ਜਿਹੜਾ ਕਿ ਤਕਰੀਬਨ ਡੇਢ ਦਸ਼ਕ ਤੋਂ ਚੱਲ ਰਿਹਾ ਹੈ। ਅਗਰ ਦੇਖਿਆ ਜਾਵੇ ਤਾਂ ਦਰਬਾਰ ਦੇ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਦਰਬਾਰ ਦਾ ਆਪਣਾ ਇੰਸਟਾਗ੍ਰਾਮ ਪੇਜ ਹੈ, ਇਹਨੂੰ ਜ਼ਰੂਰ ਫੋਲੋ ਕਰੋ। ਦਰਬਾਰ ਬਾਬਾ ਗੌਸ ਪਾਕ ਸਰਕਾਰ ਦਰਬਾਰ ਦਾ ਪੇਜ ਫੋਲੋ ਕਰੋ ਔਰ ਰੌਣਕਾਂ ਇੱਥੇ ਜਿਹੜੀਆਂ ਤੁਹਾਨੂੰ ਦਿਖਾ ਰਿਹਾ। ਤੇ ਚਲਦੇ ਆ ਬਾਹਰ ਵੀ ਔਰ ਪਹਿਲਾਂ ਤੁਹਾਨੂੰ ਜਿਹੜਾ ਦਿਖਾਣੇ ਆ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਦਰਬਾਰ ਨੂੰ ਕਿਸ ਤਰ੍ਹਾਂ ਸਜਾਇਆ ਗਿਆ ਵਾ ਰੰਗ ਬਿਰੰਗੀ ਲਾਈਟਾਂ ਦੇ ਨਾਲ, ਤਾਂ ਰੌਣਕਾਂ ਵਾ ਪੂਰੀਆਂ ਦਰਬਾਰ, ਪੂਰਾ ਇਲਾਕਾ ਜਿਹੜਾ ਕਿ ਇੱਥੇ ਪਹੁੰਚਿਆ ਹੋਇਆ ਵਾ। ਤਾਂ ਚਾਰੋਂ ਤਰਫ ਮੈਂ ਸਹਿਯੋਗ ਨੂੰ ਬੋਲਾਂਗਾ। ਦੀਵਾਲੀ ਨੂੰ ਹਲੇ ਦੋ ਦਿਨ ਹੈ, ਪਰ ਰੌਣਕਾਂ ਇੱਥੇ ਪੂਰੇ ਮਾਹੌਲ ਜਿਸ ਤਰ੍ਹਾਂ ਜਗਮਗਾਹਟ ਹੈ ਪੂਰੇ ਦੀਵਾਲੀ ਦੀ ਹੈ। ਤਾਂ ਪੂਰਾ ਦੇਖ ਸਕਦੇ ਹੋ ਇਲਾਕਾ ਜਿਹੜਾ ਵਾ ਸਜਾਇਆ ਗਿਆ ਵਾ। ਤਾਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਦਰਬਾਰ ਦੀਆਂ, ਗੌਸ ਪਾਕ ਗਿਆਰਵੀਂ ਵਾਲੀ ਸਰਕਾਰ ਦਾ, ਔਰ ਇਲਾਕਾ ਨਿਵਾਸੀ ਔਰ ਅਟੂਟ ਲੰਗਰ ਵੀ ਚੱਲ ਰਹੇ ਆ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਮੁੱਖ ਸੇਵਾਦਾਰ ਜਿਹੜੇ ਕਿ ਸਾਡੇ ਆਪਣੇ ਹਾਕਮ ਸ਼ਾਹ ਜੀ। ਤਾਂ ਸਭ ਤੋਂ ਪਹਿਲਾਂ ਤਾਂ ਬਾਬਾ ਜੀ ਸ਼ਸ਼ਤ ਨੰਬਰ ਔਰ ਬਹੁਤ ਅੱਜ ਦੇ ਦਿਹਾੜੇ ਦੀਆਂ ਵਧਾਈਆਂ। ਔਰ ਤਕਰੀਬਨ ਦੇਖਦੇ ਪਏ ਹਾਂ ਲਗਾਤਾਰ ਡੇਢ ਦਸ਼ਕ ਤੋਂ ਇਹ ਪ੍ਰੋਗਰਾਮ ਜਿਹੜਾ ਵਾ ਤੁਹਾਡੇ ਵੱਲੋਂ ਹਰ ਸਾਲ ਐਸੇ ਮਹੀਨੇ ਕੱਤਕ ਦੇ ਮਹੀਨੇ ਕਰਵਾਇਆ ਜਾਂਦਾ ਵਾ। ਕੁਝ ਦੋ ਸ਼ਬਦ ਸਾਡੇ ਚੈਨਲ ਦੇ ਸਰੋਤਾਵਾਂ ਨੂੰ ਔਰ ਆਪਣੇ ਖਾਸ ਕਰਕੇ ਇਲਾਕੇ ਨੇ, ਕਿਉਂਕਿ ਇਹ ਜਿਹੜੀ ਨਗਰੀ ਹੈ ਸਾਡੀ ਅੰਮ੍ਰਿਤਸਰ ਦੀ, ਗੁਰੂਆਂ ਪੀਰਾਂ ਪੈਗੰਬਰਾਂ ਦੀ ਹੈ, ਆਏ ਦਿਨ ਇੱਥੇ ਇਸ ਤਰ੍ਹਾਂ ਦੇ ਸਮਾਗਮ ਹੁੰਦੇ ਰਹਿੰਦੇ ਆ। ਕੀ ਕਹਿਣਾ ਚਾਹੋਗੇ ਤੁਸੀਂ?
ਇਹ ਦਰਬਾਰ ਮੇਰੀ ਸਰਕਾਰ, ਮੇਰੀ ਸੱਚੀ ਸਰਕਾਰ ਅਬਦੁਲ ਕਾਦਰ ਜਲਾਨੀ ਮਹਿਬੂਬ ਸੁਬਾਨੀ ਕੁਤਬ ਰਬਾਨੀ ਹਜ਼ਰਤ ਮੀਰਾ ਗੌਸ ਪਾਕ ਮੇਰੀ ਗਿਆਰਵੀਂ ਵਾਲੀ ਸਰਕਾਰ ਦਾ ਦਰਬਾਰ ਆ, ਜਿਹੜਾ ਡੁੱਬੇ ਬੇੜੇ ਤਾਰਦਾ ਏ। ਇਸ ਦਰਬਾਰ ਤੇ ਸਭ ਦੀਆਂ ਝੋਲੀਆਂ ਮੇਰਾ ਬਾਪੂ ਭਰਦਾ ਏ। ਤੇ ਦੁੱਧ ਵਾਲੇ ਨੂੰ ਦੁੱਧ ਦਿੰਦਾ ਏ, ਪੁੱਤ ਵਾਲੇ ਨੂੰ ਪੁੱਤ ਦਿੰਦਾ ਏ। ਤੇ ਮੈਨੂੰ ਬਾਪੂ ਨੇ ਆਪਣੇ ਚਰਨਾਂ ਦੇ ਵਿੱਚ ਸੇਵਾ ਦਾ ਸੇਵਾ ਦਿੱਤੀ ਏ ਤੇ ਮੈਂ ਇਸ ਦਰਬਾਰ ਦੇ ਉੱਤੇ ਝਾੜੂ ਦੇਣ ਵਾਲਾ ਸੇਵਾਦਾਰ ਆ। ਬਾਪੂ ਨੇ ਮੈਨੂੰ ਇੱਥੇ ਵੀ ਬਿਠਾਇਆ ਹੈ ਤੇ ਮੈਨੂੰ ਇੱਕ ਉਸ ਕੁਰਸੀ ਤੇ ਵੀ ਪਾਇਆ ਹੈ ਜਿੱਥੇ ਨਾਂਗਲੀ ਦਾ ਮੈਂ ਆਪਣੇ ਬੱਚਿਆਂ ਨੂੰ ਵੀ ਪਾਲਦਾ ਹਾਂ। ਮੈਂ State of Bank Patiala India ਦੇ ਵਿੱਚ ਕੈਸ਼ ਅਫਸਰ ਵੀ ਹਾਂ। ਬਾਪੂ ਨੇ ਮੈਨੂੰ ਉਹ ਕੁਰਸੀ ਵੀ ਦਿੱਤੀ ਆ ਤੇ ਮੈਂ ਇਹ ਕਹਿੰਦਾ ਵਾਂ, ਬਾਪੂ ਸਾਰਿਆਂ ਦੇ ਬੱਚਿਆਂ ਨੂੰ ਇਹੋ ਜਿਹੀਆਂ ਕੁਰਸੀਆਂ ਤੇ, ਇਹ ਤੋਂ ਉੱਚੀਆਂ ਪਦਵੀਆਂ ਤੇ ਬਿਠਾ। ਮੈਂ ਬਾਪੂ ਗਾੜੀ ਇਹੋ ਹੀ ਫਰਿਆਦ ਕਰਦਾ ਹਾਂ। ਬਸ ਇਸੇ ਖੁਸ਼ੀ ਦੇ ਵਿੱਚ ਸੰਗਤਾਂ ਸਾਥ ਦਿੰਦੀਆਂ ਹੈ। ਇਹ ਸ- ਇਹ ਮੇਲਾ ਜਿਹੜਾ ਨਾ ਸਾਰੇ ਨਗਰ ਦਾ, ਮੈਂ ਨਹੀਂ ਮਨਾਉਂਦਾ, ਸਾਰਾ ਨਗਰ ਮਨਾਉਂਦਾ ਹੈ, ਸਾਰੇ ਨਗਰ ਦਾ ਵਾ।
ਪੂਰੇ ਕੋਟ ਖਾਲਸਾ ਦੇ ਵਿੱਚ ਪਤਾ ਲੱਗਦਾ ਵਾ ਕਿ ਇੱਥੇ ਜਿਹੜਾ ਇੱਕ ਸਮਾਗਮ ਕੀਤਾ ਜਾਂਦਾ ਵਾ ਔਰ ਪੂਰਾ ਮਾਹੌਲ ਜਿਹੜਾ ਇੱਥੇ ਕਿ ਲਾਈਟਾਂ ਇੰਨੀਆਂ ਕੁ ਹੁੰਦੀਆਂ ਕਿ ਰਾਤ ਦੇ ਸਮੇਂ 'ਚ ਵੀ ਦਿਨ ਦਾ ਨਜ਼ਾਰਾ ਨਜ਼ਰ ਆਉਂਦਾ।
ਇਹ ਸਭ ਸੰਗਤ ਦਾ ਇਹ, ਅਹ, ਹਾਂਜੀ, ਇਹ ਸੰਗਤ ਦਾ ਸਾਥ ਆ, ਠੀਕ ਆ। ਇਹ ਮੇਰੇ ਭਰਾਵਾਂ ਦਾ ਸਾਥ ਆ, ਸੰਗਤ ਦਾ ਸਾਥ ਆ, ਸਾਰੇ ਨਗਰ ਦਾ ਸਾਥ ਆ। ਤੇ ਬਸ ਮੈਂ ਇਹੀ ਅਰਦਾਸ ਬਾਪੂ ਗਾੜੀ ਹਰ ਵੇਲੇ ਕਰਦਾ ਵਾਂ ਕਿ ਨਗਰ ਖੇੜੇ ਦਾ ਭਲਾ ਕਰੀ, ਪਸ਼ੂ ਪੰਛੀ ਦਾ ਭਲਾ ਕਰੀ, ਜੀਵ ਜੰਤੂ ਦਾ ਭਲਾ ਕਰੀ, ਬੱਚਿਆਂ ਨੂੰ ਵਿਦੇਸ਼ਾਂ ਵਿੱਚ ਜੇ ਨੌਕਰੀ ਕਰਨ ਦੀ ਆਗਿਆ ਬਖਸ਼ੀ, ਤੰਦਰੁਸਤੀ ਬਖਸ਼ੀ। ਪਹਿਲਾਂ ਤੇ ਸਭ ਨੂੰ ਤੰਦਰੁਸਤੀ ਬਖਸ਼ੀ, ਤੰਦਰੁਸਤੀ ਹੈ ਤੇ ਸਭ ਕੁਝ ਹੈ। ਮਾਲਕ ਮੇਰਾ ਸਭ ਨੂੰ ਖੁਸ਼ ਰੱਖੇ।
ਬੜੀ ਵਧੀਆ ਗੱਲ ਕਹੀ ਹੈ ਬਾਬਾ ਜੀ ਵੱਲੋਂ ਕਹੀ ਗਈ ਹੈ, ਪੰਜ ਪ ਪਸ਼ੂ ਪੰਛੀ ਪੇੜ ਪੌਦੇ ਪਵਨ ਪਾਣੀ, ਸਭ ਦੇ ਨਾਲ ਹੈ ਜ਼ਿੰਦਗਾਨੀ ਔਰ ਸਭ ਦੇ ਮੁਰਾਦ ਜਿਹੜੀ ਹੈ ਉਹ ਪੂਰੀਆਂ ਕੀਤੀਆਂ ਜਾਵੇ। ਕਿਹਾ ਜਾਂਦਾ ਨਾ ਕਿ ਅਗਰ ਇਨਸਾਨ ਸਾਡੀ ਆਪਣੀ ਨਗਰੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਇਨਸਾਨ ਉੱਠਦਾ ਤੇ ਭੁੱਖਾ ਜ਼ਰੂਰ ਹੈ, ਪਰ ਸੌਂਦਾ ਕਦੀ ਭੁੱਖਾ ਨਹੀਂ ਹੈ। ਦਰਬਾਰ ਤੇ ਰੌਣਕਾਂ ਲੱਗਿਆ ਵਾ ਮਹਾਰਾਜ ਗੌਸ ਪੀਰ ਸਰਕਾਰ ਔਰ ਉਧਰੋਂ ਦੀ ਲੰਗਰ ਭੰਡਾਰਾ ਵਾ। ਤਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਜਾਣਦੇ ਹਾਂ ਅੰਦਰ ਹੋਰ ਵੀ ਸੇਵਾਦਾਰ ਜੁੜੇ ਨੇ। ਸਭ ਤੋਂ ਪਹਿਲਾਂ ਤੇ ਅੱਜ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਵੇ। ਤਾਂ ਖੁਸ਼ੀਆਂ 'ਚ ਸ਼ਾਮਲ ਹੈ ਕਿਉਂਕਿ ਪੂਰਾ ਇਲਾਕਾ ਹਰ ਘਰ ਦੇ ਵਿੱਚੋਂ ਭੈਣ ਭਰਾ ਜਿਹੜੇ ਵਾ ਇੱਥੇ ਪਹੁੰਚੇ ਨੇ।
ਹਾਂਜੀ। ਹਾਂਜੀ ਹੈ।
ਅੱਜ ਤੁਹਾਡੇ ਵੱਲੋਂ ਇਲਾਕਾ ਨਿਵਾਸੀ ਔਰ ਖਾਸ ਕਰਕੇ ਜਿਹੜੀ ਦੂਰੋਂ ਸੰਗਤਾਂ ਆਈਆਂ ਉਹਨਾਂ ਵਾਸਤੇ ਕੋਈ ਮੈਸੇਜ?
ਉਹਨਾਂ ਵਾਸਤੇ ਮੈਸੇਜ ਹੈ ਕਿ ਬਾਬਾ ਮੀਰਾਂ ਗੌਸ ਪਾਕ ਦਰਗਾਹ ਬਾਬਾ ਹਾਕਮ ਸ਼ਾਹ ਜੀ ਦੀ ਹਰ ਸਾਲ ਇਸੇ ਤਰ੍ਹਾਂ ਹੀ ਬਾਪੂ ਦੇ ਮੇਲਾ ਮਨਾਇਆ ਜਾਂਦਾ ਹੈ ਤੇ ਸੰਗਤਾਂ ਇਸੇ ਤਰ੍ਹਾਂ ਧੂਮ ਧਾਮ ਨਾਲ ਆਉਂਦੀਆਂ ਤੇ ਉਹਨਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਤੇ ਬਾਪੂ ਇਸੇ ਤਰ੍ਹਾਂ ਹੀ ਉਹਨਾਂ ਨੂੰ ਦਾਤਾਂ ਵੰਡਦੇ ਰਹਿਣ।
ਠੀਕ ਹੈ, ਜੈ ਮਸਤਾਂ ਦੀ। ਲੰਗਰ ਹਾਲ ਦੇ ਵਿੱਚ ਤੇ ਦੇਖ ਸਕਦੇ ਹੋ ਸਵੇਰ ਤੋਂ ਹੀ ਜਿਹੜੇ ਆ ਅਟੂਟ ਲੰਗਰ ਚੱਲ ਰਹੇ ਨੇ। ਤਾਂ ਸੰਗਤਾਂ ਆ ਰਹੀਆਂ ਦੂਰ ਦਰਾਜ਼ ਦੇ ਵਿੱਚ, ਇਲਾਕੇ ਦੇ ਵੀ ਹੈ ਔਰ ਕਾਫੀ ਦੂਰੋਂ ਦੀ ਸੰਗਤਾਂ ਵੀ ਜਿਹੜੀਆਂ ਇੱਥੇ ਪਹੁੰਚੀਆਂ ਨੇ। ਤਾਂ ਦਿਖਾ ਰਹੇ ਆ ਇੱਕ ਨਜ਼ਾਰਾ ਤੁਹਾਨੂੰ ਇੱਥੋਂ ਦਾ ਰੌਣਕਾਂ ਦਾ। ਤਾਂ ਸੇਵਾਦਾਰ ਵੀ ਆਪਣੀ ਸੇਵਾ ਜਿਹੜੀ ਹੈ ਪੂਰੀ ਕਰਦੇ ਪਏ। ਤੇ ਇੱਕ ਸੇਵਾਦਾਰ ਮੇਰਾ ਛੋਟਾ ਅਜ਼ੀਜ਼ ਭਾਈ ਵੀ ਮਿਲਿਆ, ਤਾਂ ਉਹਦੇ ਨਾਲ ਵੀ ਗੱਲ ਕਰਦੇ ਹਾਂ। ਤਾਂ ਦੇਖ ਸਕਦੇ ਹੋ ਜਿਹੜੇ ਕਿ ਖੁਦ ਸੇਵਾ ਦਾ ਭਾਰ ਚੁੱਕਦੇ ਪਏ ਨੇ ਔਰ ਸਭ ਤੋਂ ਵੱਡਾ ਹੁੰਦਾ ਸੇਵਾ ਪਰਮ ਧਰਮੇ। ਦਰਬਾਰ ਸਜਿਆ ਹੋਇਆ ਵਾ, ਤਾਂ ਰੌਣਕਾਂ ਵੀ ਲੱਗੀਆਂ ਹੋਈਆਂ ਵਾ ਚਾਰੋਂ ਪਾਸੇ, ਤਾਂ ਨਜ਼ਾਰਾ ਦੇਖਣ ਨੂੰ ਮਿਲਦਾ ਵਾ। ਤਾਂ ਸਹਿਯੋਗ ਨੂੰ ਬੋਲਾਂਗਾ ਕਿ ਇੱਕ ਵਾਰੀ ਦਿਖਾਇਆ ਜਾਵੇ ਇੱਥੋਂ ਦਾ ਰੌਣਕਾਂ ਜਿਹੜੀਆਂ ਕਿ ਨਜ਼ਰ ਆ ਰਹੀਆਂ ਨੇ। ਤਾਂ ਦੇਖ ਸਕਦੇ ਹੋ ਨਜ਼ਾਰਾ ਜਿਹੜਾ ਕਿ ਨਜ਼ਰ ਆ ਰਿਹਾ ਵਾ ਦਰਬਾਰ ਨਿਊ ਦਸ਼ਮੇਸ਼ ਗੌਸ ਪੀਰ ਵਾਲੀ ਸਰਕਾਰ ਦਾ, ਨਿਊ ਦਸ਼ਮੇਸ਼ ਕੋਟ ਖਾਲਸਾ ਅੰਮ੍ਰਿਤਸਰ ਹਲਕਾ ਵੈਸਟ ਦੇ ਵਿੱਚ ਲਾਈਵ ਤਸਵੀਰਾਂ ਤਕਰੀਬਨ ਪੰਦਰਾਂ ਸਾਲਾਂ ਤੋਂ ਜਿਹੜਾ ਕਿ ਪ੍ਰੋਗਰਾਮ ਚੱਲਦਾ ਤੇ ਚੱਲਦੇ ਆ ਅੰਦਰ ਦਰਬਾਰ, ਪਰ ਦਾਤਾ ਦਾ ਸਵਰੂਪ ਜਿਹੜਾ ਨਜ਼ਰ ਆਉਂਦਾ ਵਾ, ਜਿੱਥੇ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਵਾ, ਉਹ ਤਕਰੀਬਨ ਸਾਨੂੰ ਵੀ ਦੇਖਦੇ ਹੋਏ ਡੇਢ ਦਸ਼ਕ ਦੇ ਕਰੀਬ ਹੋ ਚੁੱਕਾ ਵਾ। ਤੇ ਇੱਥੇ ਖਬਰ ਖਤਮ ਕਰਦੇ ਹਾਂ। ਮੇਰੇ ਨਾਲ ਮੇਰਾ ਸਾਥੀ ਮਨਦੀਪ ਸਿੰਘ ਔਰ ਮੈਂ ਤੁਹਾਡਾ ਆਪਣਾ ਦੋਸਤ ਐਂਡ ਹੋਸਟ ਅਜੇ ਸ਼ਿੰਗਾਰੀ। ਜੈ ਮਸਤਾਂ ਦੀ।